ਬਾਕੀ ਗੱਲ ਇਹ ਆ ਵੀਰੇ ਵੀ ਗਿਆਨ ਗਿਊਨ ਮੈਨੂੰ ਵੀ ਕੋਈ ਜ਼ਿਆਦਾ ਨਹੀਂ ਹੈਗਾ ਹਨਾ, ਵੀ ਕੋਈ ਮੇਰੇ ਲਵੇ ਗਿਆਨ ਦਾ ਭੰਡਾਰ ਆ, ਨਾ ਹੀ ਗਿਆਨ ਦੀ ਕੋਈ ਆਪਾਂ ਤੋਂ ਉਮੀਦ ਰੱਖੀ ਜਾਵੇ। ਆਪਾਂ ਤਾਂ ਗੱਲਾਂ ਹੀ ਕਰਨੀਆਂ ਨੇ ਹਨਾ, ਜਿਹੜੀਆਂ ਫਸ ਗਈਆਂ ਉਹੀ ਜਿਹੀਆਂ ਕਰ ਲੈਂਦੇ ਆ, ਚੰਗੀਆਂ ਮਾੜੀਆਂ ਇਹ ਨਹੀਂ ਪਤਾ ਹਨਾ ਵੀ ਮੇਰੀਆਂ ਗੱਲਾਂ ਮੈਨੂੰ ਚੰਗੀਆਂ ਲੱਗਦੀਆਂ ਨੇ, ਪਰ ਹੋਰਾਂ ਦਾ ਨਹੀਂ ਪਤਾ, ਹੋਰਾਂ ਦਾ ਆਪਾਂ ਨਾ ਠੇਕਾ ਲਿਆ। ਜਿਹਨੂੰ ਠੀਕ ਲੱਗਦਾ ਕੋਈ ਦੇਖੋ ਨਾ ਦੇਖੋ, ਜਾਂ ਜਿਹਨੂੰ ਮੰਨ ਲਾ ਕਿ ਕੋਈ ਦੁੱਖ ਤਕਲੀਫ ਆ ਮੇਰੇ ਤੋਂ ਜਾਂ ਕਿਸੇ ਹੋਰ ਵੀ ਕਿਸੇ ਇਨਸਾਨ ਦੀ ਗੱਲ ਕਰ ਰਿਹਾ, ਤਾਂ ਮੰਨ ਲਾ ਕਿ ਅਗਲੇ ਦੀ ਹਿੱਕ 'ਚ ਵੱਜੋ, ਸਿੱਧਾ ਕਹੋ। ਮੰਨ ਲਾ ਕਿ ਆਹ ਕੀ ਆ ਵੀ ਭੈਣ ਚੋ ਪਿੱਠ ਪਿੱਛੇ ਗੱਲਾਂ ਕਰਨੀਆਂ, ਤਾਂ ਯਾਰ ਕੋਈ ਵਧੀਆ ਗੱਲ ਨਹੀਂ ਹੈਗੀ। ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਕਿਸੇ ਬਾਰੇ ਨਾ, ਉਹਦੇ ਸਾਹਮਣੇ ਕਹੋ, ਜੁਰਤ ਰੱਖੋ ਨਾ ਕਹਿਣ ਦੀ। ਬਾਕੀ ਯਾਰ ਲੋਕ ਕੀ ਕਹਿਣਗੇ, ਇਹ ਗੱਲ ਮੰਨ ਲਾ ਕਿ ਇਹਨੂੰ ਦਿਲ ਚੋਂ ਮਿਟਾ ਦਿਓ, ਡਿਲੀਟ ਕਰ ਦਿਓ ਇਹਨੂੰ ਜਮਾਂ ਹੀ। ਪਰੇਸ਼ਾਨ ਹੋ ਗਿਆ, ਅੱਕ ਗਿਆ। ਇਹ ਅੱਕਿਆ ਕਿਉਂ ਆ ਮੈਂ? ਮੈਂ ਸੋਚੀ ਜਾਂਦਾ, ਮੇਰਾ ਇੱਕ ਬੰਦਾ ਮੈਨੂੰ ਦੋਸਤ ਆ ਜਿਹੜਾ ਕਹਿੰਦਾ ਕਿ ਯਾਰ ਤੂੰ ਲੋਕਾਂ ਦੀ ਪਰਵਾਹ ਨਾ ਕਰ, ਵੀਡੀਓ ਪਾਈ ਜਾਇਆ ਕਰ ਰੋਜ਼ ਹਨਾ, ਕਿ ਜੇ ਚੱਲ ਗਿਆ ਤਾਂ ਵਾਹਵਾ ਏ, ਨਹੀਂ ਤੂੰ ਕਿਹੜਾ ਕਿਸੇ ਦਾ ਕੁਝ ਲੈ ਰਿਹਾ ਜਾਂ ਕਿਸੇ ਦਾ ਕੁਝ ਕਰ ਰਿਹਾ, ਕਿਸੇ ਤੋਂ ਖੋ ਨਹੀਂ ਰਿਹਾ ਕੁਝ। ਇਸ ਕਰਕੇ ਮੈਂ ਵਿਚਾਰ ਬਣਾਇਆ ਅੱਜ ਕਿ ਯਾਰ ਮੈਂ ਪਾ ਹੀ ਦੇਵਾਂ ਵੀਡੀਓ, ਕਿ ਲੋਕਾਂ ਦੀ ਪਰਵਾਹ ਜਿੰਨਾ ਟਾਈਮ ਆਪਾਂ ਕਰਨੀ ਨਹੀਂ ਛੱਡਦੇ ਨਾ, ਉਨਾ ਟਾਈਮ ਆਪਾਂ ਅੱਗੇ ਨਹੀਂ ਵਧ ਸਕਦੇ ਯਾਰ। ਲੋਕ ਤਾਂ ਤੁਹਾਡੀਆਂ ਲੱਤਾਂ ਖਿੱਚੀ ਹੋ ਜਾਣਗੇ, ਪਰ ਉਹ ਗੱਲਾਂ ਹੀ ਕਰ ਸਕਦੇ ਨੇ ਤੁਹਾਡੀਆਂ, ਤੁਹਾਡਾ ਮੰਨ ਲਾ ਵਿਗਾੜ ਨਹੀਂ ਕੁਛ ਵੀ ਸਕਦੇ, ਕਿਉਂਕਿ ਵਿਗਾੜ ਉਹਨਾਂ ਦੇ ਹੱਥ 'ਚ ਹੈ ਹੀ ਨਹੀਂ ਕੁਛ ਵਿਗਾੜਨ ਨੂੰ ਤੁਹਾਡਾ। ਪਰ ਤੁਸੀਂ ਉਹਨਾਂ ਦੀਆਂ ਗੱਲਾਂ ਤੋਂ ਹੀ ਕਤਰਾ ਜਾਂਦੇ ਹੋ ਯਾਰ ਕਿ ਲੋਕ ਕੀ ਕਹਿਣਗੇ। ਮੇਰਾ ਵੀਰ ਯਾਰ, ਕਿਸੇ ਦੀ ਨਾ ਤੁਸੀਂ ਪਰਵਾਹ ਨਾ ਕਰਿਆ ਕਰੋ ਹਨਾ, ਕਿ ਲੋਕ ਕੀ ਕਹਿਣਗੇ ਲੋਕ। ਯਾਰ ਤੁਸੀਂ ਕੋਈ ਵੀ ਕੰਮ ਕਰਿਆ ਨਾ, ਜਕੋ ਨਾ ਲੋਕਾਂ ਤੋਂ, ਮੰਨ ਲਾ ਕਿ ਵੀ ਲੋਕ ਕੀ ਕਹਿਣਗੇ, ਸੰਗੋ ਨਾ ਹਨਾ। ਜੇ ਤੁਸੀਂ ਸੰਗੋਗੇ ਜਾਂ ਜਕੋਗੇ ਤਾਂ ਤੁਸੀਂ ਕਦੇ ਵੀ ਅੱਗੇ ਨਹੀਂ ਵਧ ਸਕਦੇ। ਹੁਣ ਮੈਂ ਵੀਡੀਓ ਪਾਉਣੀ ਸਟਾਰਟ ਕਰੀ ਆ YouTube ਤੇ, ਮੈਂ ਜੇ ਇਹੀ ਸੋਚੀ ਜਾਊਂਗਾ ਲੋਕ ਕੀ ਕਹਿਣਗੇ ਮੇਰੀ ਵੀਡੀਓ ਨੂੰ ਦੇਖ ਕੇ, ਦੋ ਚਾਰ ਮਜ਼ਾਕ ਵੀ ਉਡਾਉਣਗੇ, ਦੋ ਚਾਰ ਇਹ ਵੀ ਕਹਿਣਗੇ ਕਿ ਹਾਂ ਯਾਰ ਵਧੀਆ ਬੋਲਦਾ। ਵੈਸੇ ਬੋਲਣਾ ਵੀ ਕੋਈ ਮੰਨ ਲਾ ਕਿ ਛੋਟੀ ਗੱਲ ਨਹੀਂ ਹੈਗੀ। ਤੁਸੀਂ ਕਿਸੇ ਨੂੰ ਸਟੇਜ ਤੇ ਚਾੜ੍ਹ ਦਿਓ, ਕੋਈ ਬੋਲ ਕੇ ਦਿਖਾਵੇ ਕਿ ਹਾਂ ਬੰਦਾ ਬੋਲਦਾ। ਬੰਦਾ ਮੰਨ ਲਾ ਕਿ ਸੰਗਦਾ ਸੰਗਦਾ ਸਟੇਜ ਤੇ ਹੀ ਨਹੀਂ ਚੜ੍ਹਦਾ ਪਹਿਲਾਂ ਤਾਂ, ਫਿਰ ਉੱਤੇ ਚੜ੍ਹ ਕੇ ਬੋਲਣਾ ਵੀ ਹਨਾ, ਆਪਣੇ ਸ਼ਬਦਾਂ ਨੂੰ ਧਿਆਨ 'ਚ ਰੱਖ ਕੇ ਬੋਲਣਾ ਪੈਂਦਾ ਕਿ ਕੋਈ ਗਲਤ ਸ਼ਬਦ ਨਾ ਨਿਕਲ ਜੇ। ਦੂਜੀ ਗੱਲ ਇਹ ਆ ਵੀ ਤੁਸੀਂ ਕੋਈ ਵੀ ਕੰਮ ਕਰਨ ਲੱਗੇ ਹੋ, ਹਮੇਸ਼ਾ ਜ਼ਿੰਦਗੀ 'ਚ ਆਪਣੀ 'ਚ ਇਹ ਨਾ ਸੋਚੋ ਕਿ ਮੈਨੂੰ ਲੋਕ ਕੀ ਕਹਿਣਗੇ। ਲੋਕ ਤਾਂ ਯਾਰ, ਲੋਕ ਯਾਰ ਕਿਸੇ ਨੂੰ ਜਿਉਣ ਦਿੰਦੇ ਆ? ਦੂਜੀ ਗੱਲ ਇਹ ਵੀ ਆ, ਜਿਹੜਾ ਬੰਦਾ ਤੁਹਾਡੀ ਪਿੱਠ ਪਿੱਛੇ ਬੋਲ ਰਿਹਾ, ਉਹ ਤੁਹਾਡਾ ਆਪਣਾ ਹੋ ਹੀ ਨਹੀਂ ਸਕਦਾ। ਜਿਹੜਾ ਤੁਹਾਡੀ ਪਿੱਠ ਤੇ ਤੁਹਾਡੀ ਬੁਰਾਈ ਕਰਦਾ ਹਨਾ, ਉਹਨੂੰ ਤੁਸੀਂ ਆਪਣਾ ਕਿਵੇਂ ਮੰਨਦੇ ਹੋ? ਜਿਹੜਾ ਬੁਰਾਈ ਕਰ ਰਿਹਾ, ਉਹਦੀ ਪਰਵਾਹ ਕਰਨੀ ਓ ਛੱਡ ਦਿਓ ਤੁਸੀਂ। ਜ਼ਿਆਦਾਤਰ ਜਿਹੜਾ ਬੰਦਾ ਤੁਹਾਡੀ ਪਿੱਠ ਪਿੱਛੇ ਬੁਰਾਈ ਕਰ ਰਿਹਾ, ਉਹਦੀ ਯਾਰ ਕਦੇ ਪਰਵਾਹ ਨਾ ਮੰਨੋ। ਤੁਹਾਡੇ ਉੱਥੇ ਖੜ੍ਹੇ ਤੋਂ ਉਹ ਕੁਛ ਨਹੀਂ ਬੋਲ ਰਿਹਾ ਬੰਦਾ, ਹੈ ਨਾ, ਹੱਸ ਕੇ ਗੱਲਾਂ ਕਰ ਰਿਹਾ। ਤੁਸੀਂ ਉੱਥੋਂ ਦੋ ਕਦਮ ਪੁੱਟਦੇ ਹੋ, ਨਾਲ ਦੀ ਨਾਲ ਤੁਹਾਡੀ ਬੁਰਾਈ ਕਰਨੀ ਸ਼ੁਰੂ ਕਰ ਦਿੰਦਾ ਜਾਂ ਤੁਹਾਡੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦਾ। ਉਸ ਬੰਦੇ ਦੀ ਕੀ ਪਰਵਾਹ ਕਰਨੀ ਜਿਹੜਾ ਤੁਹਾਡੇ, ਮੰਨ ਲਾ ਕਿ ਤੁਹਾਡੇ ਹਿੱਤ 'ਚ ਬੋਲ ਹੀ ਨਹੀਂ ਸਕਦਾ, ਤੁਹਾਡੇ ਨਾਲ ਨਹੀਂ ਖੜ੍ਹਾ, ਉਹ ਤੋਂ ਕੀ ਉਮੀਦ ਰੱਖਦੇ ਹੋ? ਹਾਂ, ਕੋਈ ਤੁਹਾਡਾ ਦੋਸਤ ਮਿੱਤਰ ਆ ਤੁਹਾਡੀ ਪਿੱਠ ਪਿੱਛੇ, ਹੈ ਨਾ, ਉਹ ਕਹੇ ਕਿ ਹਾਂ ਯਾਰ ਬੰਦਾ ਵਧੀਆ, ਉਹੋ ਜਿਹੇ ਬੰਦਿਆਂ ਤੋਂ ਤਾਂ ਆਪਾਂ ਸਲਾਹ ਵੀ ਲੈ ਸਕਦੇ ਹਾਂ ਕਿ ਯਾਰ ਆਹ ਮੈਂ ਵੀਡੀਓ ਬਣਾਈ ਆ, ਇਹ ਚੰਗੀ ਆ, ਮਾੜੀ ਆ, ਹੈ ਨਾ, ਜਿਹੜਾ ਤੁਹਾਨੂੰ ਦੱਸੇ ਵੀ ਹਾਂ ਕੀ ਚੰਗਾ ਕੀ ਮਾੜਾ। ਪਰ ਜਿਹੜੇ ਬੰਦੇ ਤੋਂ ਆਪਾਂ ਉਮੀਦ ਹੀ ਨਹੀਂ ਕਰ ਸਕਦੇ ਕੋਈ ਵੀ ਆਹ ਬੰਦਾ ਵੀ ਆਪਾਂ ਨੂੰ ਕੁਛ ਦੱਸ ਸਕਦਾ, ਉਹ ਬੰਦੇ ਦੀ ਫਿਰ ਪਰਵਾਹ ਕੀ ਕਰਨੀ? ਬਾਕੀ ਗੱਲ ਇਹ ਆ ਕਿ ਆਪਾਂ ਜੇ ਹਮੇਸ਼ਾ ਹੀ ਜੱਕਦੇ ਰਹਾਂਗੇ, ਆਪਣੀ ਜ਼ਿੰਦਗੀ ਦਾ ਆਨੰਦ ਲਓ, ਜੋ ਤੁਹਾਨੂੰ ਵਧੀਆ ਲੱਗਦਾ ਉਹ ਕਰੋ, ਹੈ ਨਾ, ਜੋ ਤੁਹਾਨੂੰ ਠੀਕ ਲੱਗਦਾ ਉਹ ਪਾਓ। ਮੈਨੂੰ ਆ ਕੇ ਕੋਈ ਕਹਿ ਦਿੰਦਾ ਯਾਰ ਤੇਰੀ ਪੱਗ ਨਹੀਂ ਠੀਕ ਲੱਗਦੀ, ਮੰਨ ਲਓ, ਜੇ ਹੁਣ ਮੈਂ ਆਪਣੇ ਮਨ 'ਚ ਇਹੀ ਸੋਚੀ ਜਾਵਾਂ ਯਾਰ ਹੈ ਸੱਚੀ ਮੇਰੀ ਪੱਗ ਨਹੀਂ ਠੀਕ ਲੱਗ ਰਹੀ ਯਾਰ, ਫਿਰ ਹੈ ਨਾ ਮੈਂ ਇਹਨੂੰ ਹੁਣ ਮੈਂ ਸਾਰਿਆਂ ਤੋਂ ਭੈੜਾ ਤਾਂ ਨਹੀਂ ਲੱਗ ਰਿਹਾ, ਮੈਂ ਆਊਟ ਤਾਂ ਨਹੀਂ ਲੱਗ ਰਿਹਾ, ਮੈਂ ਆਪਣੀ ਪੱਗ ਕਿਸੇ ਤੋਂ ਬੰਨ੍ਹਾਵਾਂ? ਜਿਹੜਾ ਮੇਰਾ ਥੋੜ੍ਹਾ ਜਿਹਾ ਵੀ ਮਨੋਬਲ ਜੇ ਹੱਲ ਜਾਂਦਾ ਇਸ ਗੱਲ ਨਾਲ ਸੁਣਨ 'ਤੇ, ਤਾਂ ਮੰਨ ਲਾ ਕਿ ਮੈਂ ਕਦੇ ਵੀ ਆਪਣੀ ਪੱਗ ਤੋਂ ਜਾਂ ਆਪਣੇ ਮੰਨ ਲਾ ਕਿਸੇ ਤੋਂ ਹੋਈ ਫਿਰ ਬੰਨ੍ਹਾਈ ਹੋਈ ਪੱਗ ਤੋਂ ਸੰਤੁਸ਼ਟ ਨਹੀਂ ਹੋ ਸਕਦਾ। ਮੇਰੀ ਬੰਨ੍ਹੀ ਹੋਈ ਪੱਗ ਮੈਨੂੰ ਠੀਕ ਨਹੀਂ ਲੱਗ ਰਹੀ, ਕਿਸੇ ਹੋਰ ਨੂੰ ਨਹੀਂ ਲੱਗ ਰਹੀ, ਮੈਂ ਇਹੀ ਸੋਚੀ ਜਾਊਂਗਾ ਯਾਰ ਲੋਕ ਕੀ ਕਹਿਣਗੇ, ਲੋਕ ਕੀ ਕਹਿਣਗੇ, ਹੈ ਨਾ, ਮੈਂ ਆਹ ਨਾ ਪਾਵਾਂ ਯਾਰ, ਮੈਂ ਪੀਲਾ ਰੰਗ ਨਾ ਪਾਵਾਂ, ਮੈਂ ਹਰਾ ਨਾ ਪਾਵਾਂ। ਉਹ ਯਾਰ ਤੁਹਾਨੂੰ ਜੋ ਵਧੀਆ ਲੱਗਦਾ ਉਹ ਪਾਓ, ਹੈ ਨਾ, ਰੰਗ ਵੀ ਤਾਂ ਪਾਉਣ ਵਾਸਤੇ ਹੀ ਬਣੇ ਨੇ। ਐਵੇਂ ਹੀ ਕਈ ਲੋਕ ਘਬਰਾਈ ਜਾਂਦੇ ਨੇ ਯਾਰ ਕਿ ਮੇਰਾ ਰੰਗ ਕਾਲਾ, ਮੇਰਾ ਰੰਗ ਗੋਰਾ, ਠੀਕ ਆ, ਉਹਦਾ ਰੰਗ ਗੋਰਾ, ਮੈਂ ਵਧੀਆ ਨਹੀਂ ਲੱਗਦਾ ਹੋਊਂਗਾ। ਯਾਰ ਤੁਹਾਡੀ ਵੱਖਰੀ ਪਹਿਚਾਣ ਆ, ਤੁਸੀਂ ਕਾਲੇ ਰੰਗ ਦੇ ਹੋ ਤਾਂ ਕੀ ਗੱਲ ਆ ਯਾਰ, ਹੈ ਨਾ, ਤੁਸੀਂ ਹੋ ਤਾਂ ਇਨਸਾਨ, ਤੁਹਾਡਾ ਦਿਲ ਤਾਂ ਸਾਫ਼ ਆ, ਉਹ ਤਾਂ ਨਹੀਂ ਕਾਲਾ, ਠੀਕ ਆ। ਤੁਸੀਂ ਨਾ ਆਪਣਾ ਪੂਰਾ ਪੂਰਾ ਮੰਨ ਲਾ ਯੋਗਦਾਨ ਪਾ ਰਹੇ ਹੋ, ਹੈ ਨਾ, ਦੁਨੀਆ ਦੇ ਵਿੱਚ। ਤੁਸੀਂ ਕੋਈ ਦਰੱਖਤ ਲਾਇਆ, ਉਹ ਦਰੱਖਤ ਨੇ ਇਹ ਦੇਖਿਆ ਕਿ ਹਾਂ ਇਹ ਕਾਲੇ ਬੰਦੇ ਨੇ ਲਾਇਆ ਜਾਂ ਗੋਰੇ ਨੇ ਲਾਇਆ, ਹੈ ਨਾ। ਤੁਸੀਂ ਆਪਣਾ ਆਲਾ ਦੁਆਲਾ ਸਾਫ਼ ਰੱਖ ਰਹੇ ਹੋ, ਉਹਦੇ 'ਚ ਦੇਖਿਆ ਗਿਆ ਕਿ ਹਾਂ ਇਹ ਕਾਲੇ ਬੰਦੇ ਨੇ ਲਾਇਆ ਜਾਂ ਗੋਰੇ ਨੇ ਲਾਇਆ, ਹੈ ਨਾ। ਇਹ ਗੱਲਾਂ ਨਹੀਂ ਮੈਟਰ ਕਰਦੀਆਂ, ਰੰਗ ਵੀ ਨਹੀਂ ਮੈਟਰ ਕਰਦੇ ਜ਼ਿੰਦਗੀ 'ਚ ਕਦੇ ਵੀ। ਤੁਸੀਂ ਉਹ ਕਹਿੰਦੇ ਹੁੰਦੇ ਨੇ ਪਾਓ ਜੱਗ ਭਾਉਂਦਾ, ਖਾਓ ਮਨ ਭਾਉਂਦਾ, ਹੈ ਨਾ, ਵੀ ਪਾਓ, ਪਰ ਤੁਸੀਂ ਕੱਪੜੇ ਇੱਦਾਂ ਦੇ ਪਾਓ ਜੋ ਤੁਹਾਡਾ ਤਨ ਢੱਕ ਦੇਣ ਤੁਹਾਡੇ, ਹੈ ਨਾ। ਮੰਨ ਲਾ ਵੀ ਕੱਪੜੇ ਕਿਸੇ ਤੋਂ ਮੰਨ ਲਾ ਕਿ ਤੁਹਾਨੂੰ ਇਹ ਨਾ ਹੋਵੇ ਕਿ ਕੋਈ ਕਹਿੰਦਾ ਫਿਰ ਇਹ ਕੀ ਆਪਣਾ ਸਰੀਰ ਦਿਖਾਉਂਦਾ ਫਿਰਦਾ ਜਾਂ ਕਿੱਦਾਂ ਦਾ ਵੀ, ਹੈ ਨਾ। ਤੁਸੀਂ ਉਹ ਪਾਓ ਕਿ ਹਾਂ ਜੋ ਤੁਹਾਡੇ ਮੰਨ ਲਾ ਕਿ ਤਨ ਨੂੰ ਢੱਕਿਆ ਹੋਇਆ ਹੋਵੇ। ਹਾਂ, ਰੰਗ ਜਿੱਦਾਂ ਦਾ ਮਰਜ਼ੀ ਪਾ ਲਓ, ਉਹਦਾ ਕੋਈ ਉਹ ਨਹੀਂ ਹੈਗਾ ਕਿ ਹਾਂ ਇਹ ਰੰਗ ਨਹੀਂ ਪਾਉਣਾ, ਇਹ ਰੰਗ ਨਹੀਂ ਪਾਉਣਾ। ਜਾਂ ਤੁਹਾਨੂੰ ਕੋਈ ਇੱਕ ਬੰਦਾ ਆ ਕੇ ਕਹਿ ਜਾਂਦਾ, ਉਹ ਨਹੀਂ ਯਾਰ ਆਹ ਕਹੀ ਜਿਹੀ ਪੈਂਟ ਪਾਈ ਆ, ਆਹ ਪੈਂਟ ਕਿੱਥੇ ਬੰਨ੍ਹੀ ਆ। ਉਹ ਯਾਰ ਜੇ ਤੁਸੀਂ ਉਹਦੀਆਂ ਗੱਲਾਂ ਸੁਣਨ ਲੱਗ ਗਏ ਨਾ, ਤੁਸੀਂ ਆਪਣੀ ਜ਼ਿੰਦਗੀ ਖੁੱਲ੍ਹ ਕੇ ਜੀ ਹੀ ਨਹੀਂ ਸਕਦੇ। ਤੁਸੀਂ ਆਪਣੀ ਜ਼ਿੰਦਗੀ ਖੁੱਲ੍ਹ ਕੇ ਜੀ ਕੇ ਤਾਂ ਦੇਖੋ। ਕੋਈ ਮੰਨ ਲਾ ਕਿਸੇ ਕਿਸੇ ਬੰਦੇ ਨੂੰ ਸ਼ੌਂਕ ਹੁੰਦਾ ਕਿ ਯਾਰ ਮੈਂ ਐਨਕ ਲਾਵਾਂ, ਫਿਰ ਉਹ ਸੰਗਦਾ ਯਾਰ ਮੈਂ ਪਿੰਡ 'ਚ ਐਨਕ ਲਾਊਂਗਾ ਤਾਂ ਮੈਨੂੰ ਕਹਿਣਗੇ ਫੁਕਰਾ। ਉਹ ਕਹਿਣ ਦਿਓ ਯਾਰ ਫੁਕਰਾ, ਹੈ ਨਾ। ਉਹ ਆਪਾਂ ਮੰਨ ਲਾ ਕਿ ਜੇ ਉਹ ਆਪਾਂ ਉੱਥੋਂ ਲੰਘ ਗਏ, ਉਹ ਕਹਿ ਰਿਹਾ ਕਿ ਫੁਕਰਾ, ਉਹਦੇ ਫੁਕਰਾ ਕਹਿਣ ਨਾਲ ਆਪਾਂ ਨੂੰ ਤਾਂ ਨਹੀਂ ਪਤਾ ਲੱਗਿਆ ਕਿ ਉਹਨੇ ਆਪਾਂ ਨੂੰ ਫੁਕਰਾ ਕਿਹਾ।
ਠੀਕ ਆ। ਦੂਜੀ ਗੱਲ ਇਹ ਆ, ਉਹ ਤੋਂ ਬਾਅਦ ਕਿ ਮੈਂ ਹੁਣ YouTube ਤੇ ਵੀਡੀਓ ਪਾਉਣ ਲੱਗਿਆ ਅੱਜ ਕੱਲ੍ਹ। ਜੇ ਕੋਈ ਮੇਰੀ ਵੀਡੀਓ ਦੇਖ ਕੇ ਕਹਿੰਦਾ ਕਿ ਸਾਲਾ ਹੈ ਨਾ ਵੀਡੀਓ ਪਾਉਂਦਾ ਜਾਂ ਇੱਦਾਂ ਕਿ ਯੂਟਿਊਬਰ ਜਾਂ ਕੁਛ ਵੀ ਕਹਿੰਦਾ, ਯਾਰ ਹਾਂ ਮੈਂ ਯੂਟਿਊਬਰ, ਮੰਨ ਲਾ ਕਿ ਜੇ ਮੈਂ YouTube ਤੇ ਵੀਡੀਓ ਪਾ ਰਿਹਾ ਤਾਂ ਮੈਂ ਹਾਂ ਇਹ ਗੱਲ ਸਹੀ ਆ ਕਿ ਮੈਂ ਯੂਟਿਊਬਰ ਬਣਨ ਲਈ YouTube ਤੇ ਵੀਡੀਓ ਪਾ ਰਿਹਾ। ਜੇ ਇਹ ਗੱਲ ਕੋਈ ਕਹਿੰਦਾ ਤਾਂ ਕੋਈ ਮਾੜੀ ਨਹੀਂ ਹੈ ਨਾ, ਯੂਟਿਊਬਰ ਕਹਿਣ ਨਾਲ ਕੀ ਫਰਕ ਪੈਂਦਾ? ਕੋਈ ਮਾੜਾ ਨਾਮ ਵੀ ਨਹੀਂ ਹੈਗਾ। ਵੱਡੇ ਵੱਡੇ ਯੂਟਿਊਬਰ ਨੇ ਹੈ ਨਾ, ਮਿਲੀਅਨ 'ਚ ਸਬਸਕ੍ਰਾਈਬਰ ਨੇ, ਠੀਕ ਆ, ਕਿੱਥੇ ਕਿੱਥੇ ਕਿੰਨੀ ਕਿੰਨੀ ਦੂਰ ਤੱਕ ਘੁੰਮਣ ਜਾਂਦੇ ਨੇ। ਆਪਣੇ ਲੋਕ ਤਾਂ ਇੱਥੇ ਜੇ ਆਪਣੇ ਲਵੇ ਆਪਾਂ ਕਿਸੇ ਨੂੰ ਹੱਥ ਦੇ ਦਈਏ ਕਿ ਆਪਾਂ ਅੱਡੇ 'ਤੇ ਵੀ ਜਾਣਾ ਹੋਵੇ, ਉਹਨੂੰ ਵੀ ਕਹਿ ਦਿੰਦੇ ਨੇ ਕਿ ਘਰਾਂ ਦੋ ਦੋ ਚੀਜ਼ਾਂ ਖੜ੍ਹੀਆਂ ਨੇ, ਕਿਉਂ ਹੱਥ ਦੇ ਕੇ ਜਾ ਰਿਹਾ? ਯਾਰ ਹੱਥ ਦੇ ਕੇ ਵੀ ਉਹ ਇੱਕ ਵੱਖਰਾ ਸਫ਼ਰ ਆ ਹੈ ਨਾ, ਹੱਥ ਦੇ ਕੇ ਕਿਸੇ ਨਾਲ ਬੈਠ ਕੇ ਜਾਣਾ, ਉਹਦੇ ਲਈ ਬਹੁਤ ਵੱਡਾ ਜਿਗਰਾ ਚਾਹੀਦਾ ਹੱਥ ਦੇ ਕੇ ਬੈਠਣ ਲਈ ਵੀ। ਨਹੀਂ ਤਾਂ ਤੁਸੀਂ ਮੰਨ ਲਾ ਕਿ ਕਿਸੇ ਨੂੰ ਐਵੇਂ ਖੜ੍ਹਾ ਬਿਠਾ ਵੀ ਨਹੀਂ ਸਕਦੇ, ਠੀਕ ਆ। ਉਹ ਤੋਂ ਬਾਅਦ ਆ ਜਾਂਦੀ ਆ ਗੱਲ ਅੱਗੇ ਕਿ ਤੁਸੀਂ ਜੋ ਵੀ ਕਰ ਰਹੇ ਹੋ ਉਹ ਐਂ ਸੋਚ ਕੇ ਕਰੋ ਕਿ ਮੈਂ ਹਾਂ ਬਹੁਤ ਚੰਗਾ ਕਰ ਰਿਹਾ, ਵਧੀਆ ਕਰ ਰਿਹਾ। ਤੁਹਾਡਾ ਆਲਾ ਦੁਆਲਾ ਸਾਫ਼ ਰੱਖੋ ਹੈ ਨਾ। ਕੁਛ ਸਮਾਜ 'ਚ ਜਿਹੜੇ ਤੁਹਾਡੀ ਜਿੱਥੇ ਲੋੜ ਆ ਉਹ ਕੰਮ ਕਰੋ ਹੈ ਨਾ, ਕਿਸੇ ਦੀ ਹੈਲਪ ਕਰੋ। ਬਾਕੀ ਕਿਸੇ ਦਾ ਮੂੰਹ ਨਹੀਂ ਬੰਦ ਕਰ ਸਕਦੇ ਆਪਾਂ, ਠੀਕ ਆ। ਇੱਕ ਗੱਲ ਹੋਰ ਵੀ ਆ, ਨਾਲੇ ਉਹ ਲੋਕਾਂ ਦੀ ਕੀ ਪਰਵਾਹ ਕਰਨੀ ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਵੀ ਤੁਹਾਡੇ ਪਿੱਠ ਪਿੱਛੇ ਭੌਂਕਣ ਵਾਲੇ ਬੰਦੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਸੱਚਾਈ ਕੀ ਆ। ਸੱਚਾਈ ਕੁਛ ਹੋਰ ਹੁੰਦੀ ਆ, ਉਹ ਐਵੇਂ ਹੀ ਗੱਲਾਂ ਬਣਾਈ ਜਾਊਗਾ, ਯਾਰ ਐਵੇਂ ਆ ਐਵੇਂ ਆ ਹੈ ਨਾ। ਉਹ ਜਿਹਦੇ ਨਾਲ ਹੋਇਆ ਹੁੰਦਾ ਉਹਨੂੰ ਪਤਾ ਹੁੰਦਾ ਵੀ ਹਾਂ ਕੀ ਆ ਕੀ ਨਹੀਂ, ਠੀਕ ਆ। ਆਨੰਦ ਲਓ, ਮੈਂ ਤਾਂ ਇਹ ਕਹਿਣਾ ਯਾਰ, ਸਭ ਤੋਂ ਵੱਡੀ ਗੱਲ ਤਾਂ ਇਹ ਆ। ਜੇ ਬਾਕੀ ਗੱਲ ਰਹੀ ਯੂਟਿਊਬਰ ਦੀ, ਮੈਂ ਵੀਡੀਓ ਪਾਉਣਾ, ਜੇ ਮੈਂ ਵੀ ਸੋਚੂੰਗਾ, ਮੇਰੇ ਮਨ 'ਚ ਇਹ ਗੱਲ ਹੋਊਗੀ ਕਿ ਹਾਂ ਯਾਰ ਲੋਕ ਕੀ ਕਹਿਣਗੇ, ਉਹ ਲੋਕਾਂ ਨੂੰ ਦਿਖਾਉਣ ਵਾਸਤੇ ਤਾਂ ਮੈਂ ਵੀਡੀਓ ਪਾ ਰਿਹਾ ਯਾਰ। ਮੈਨੂੰ ਇਹ ਸੋਚਣਾ ਹੀ ਨਹੀਂ ਚਾਹੀਦਾ, ਇਹ ਤਾਂ ਨੈਗੇਟਿਵਿਟੀ ਆ। ਨੈਗੇਟਿਵਿਟੀ ਨੂੰ ਹਮੇਸ਼ਾ ਦੂਰ ਕਰੋ ਆਪਣੇ ਤੋਂ, ਪੋਜ਼ੀਟਿਵਿਟੀ ਰੱਖੋ ਹਮੇਸ਼ਾ ਯਾਰ। ਜੇ ਕੋਈ ਮੇਰੀ ਵੀਡੀਓ ਦੇਖ ਵੀ ਰਿਹਾ ਹੈ ਨਾ, ਦੋ ਚਾਰ ਜਾਣੇ ਦੇਖ ਰਹੇ ਨੇ, 10 ਜਾਣੇ ਦੇਖ ਰਹੇ ਨੇ, ਉਹ ਕਿਹੜਾ ਜੇ ਮੇਰੀ ਵੀਡੀਓ ਉਹਨਾਂ ਨੂੰ ਨਾ ਚੰਗੀ ਲੱਗਦੀ ਹੋਈ, ਉਹ ਕਿਹੜਾ ਆ ਕੇ ਮੈਨੂੰ ਫਿਰ ਮੰਨ ਲਾ ਕਿ ਲੱਭ ਕੇ ਮੇਰੇ ਇੱਟ ਮਾਰਨਗੇ ਕਿ ਹਾਂ ਯਾਰ ਤੇਰੀ ਵੀਡੀਓ ਚੰਗੀ ਨਹੀਂ ਤੀ। ਜੇ ਤਾਂ ਉਹ ਮੈਨੂੰ ਆ ਕੇ ਮੰਨ ਲਾ ਰੋਕ ਦੇਣਗੇ ਕਿ ਵੀਡੀਓ ਨਾ ਪਾ, ਜਾਂ ਮੈਨੂੰ ਕੋਈ ਬਾਈ ਚਾਂਸ ਰੋਕਦਾ ਵੀ ਆ ਕਿ ਵੀਡੀਓ ਨਾ ਪਾਇਆ ਕਰ ਇੱਦਾਂ, ਜੇ ਮੈਂ ਲੋਕਾਂ ਦੀਆਂ ਸੁਣਨ ਲੱਗ ਗਿਆ ਹੈ ਨਾ, ਮੇਰੇ ਮਨ ਦੀ ਕਰੂੰ ਮੈਂ, ਇਹ ਸੋਚੋ ਹਮੇਸ਼ਾ। ਮੇਰੇ ਤੋਂ ਵੀ ਲਾ ਕੇ ਕਹਿਣਾ ਮੈਂ, ਹੋਰ ਵੀ ਜੇ ਕੋਈ ਵੀ ਕੋਈ ਕੰਮ ਕਰਦਾ, ਉਹ ਇਹ ਸੋਚੋ ਹਮੇਸ਼ਾ ਕਿ ਮੈਂ ਤਾਂ ਯਾਰ ਮੇਰੇ ਮਨ ਦੀ ਕਰੂੰਗਾ, ਮੈਂ ਕਿਸੇ ਤੋਂ ਕੀ ਲੈਣਾ, ਮੈਂ ਕਿਹੜਾ ਕਿਸੇ ਦੇ ਘਰਾਂ ਖਾਣ ਜਾਂਦਾ। ਆਪਾਂ ਆਪਣੇ ਘਰਾਂ ਕੰਮਕਾਰ ਕਰਦੇ ਹਾਂ, ਆਪਣਾ ਸ਼ੌਂਕ ਆ, ਆਪਣੇ ਸ਼ੌਂਕ ਲਈ ਆਪਾਂ ਮੰਨ ਲਾ ਕਿ ਤਿਆਰ ਹੁੰਦੇ ਹਾਂ, ਪੱਗ ਬੰਨ੍ਹਦੇ ਹਾਂ ਹੈ ਨਾ। ਜਦੋਂ ਆਪਾਂ ਆਪਣੇ ਸ਼ੌਂਕ ਲਈ ਤਿਆਰ ਹੁੰਦੇ ਹਾਂ, ਆਪਾਂ ਆਪਣੇ ਫੰਕਸ਼ਨ 'ਤੇ ਜਾਂਦੇ ਹਾਂ, ਤਾਂ ਆਪਾਂ ਫਿਰ ਕਿਸੇ ਦੀ ਕੀ ਪਰਵਾਹ ਕਰਨੀ ਕਿ ਮੇਰੇ ਪਾਇਆ ਹੋਇਆ ਜਚਣਾ ਨਹੀਂ ਜਾਂ ਮੈਨੂੰ ਕਿਸੇ ਨੇ ਟੋਕਤਾ। ਯਾਰ ਆਹ ਚੀਜ਼ਾਂ ਹੈ ਨਾ, ਇਹ ਸਮਾਜ ਦੀ ਹੈ ਨਾ ਆਪਣੇ ਦੀ ਇਹ ਘਾਟ ਹੀ ਰਹਿਣੀ ਆ। ਇਹ ਨਾ ਮੰਨ ਲਾ ਕਿ ਜਾਣ ਕੇ ਇਹਨਾਂ ਨੂੰ ਪਤਾ ਹੁੰਦਾ ਕਿਸੇ ਨਾ ਕਿਸੇ ਬੰਦੇ ਨੂੰ ਇਹ ਟੋਕ ਦੇਣਗੇ, ਉਹ ਤੇਰੇ ਆਹ ਇਹ ਕਿੱਥੋਂ ਲਿਆ ਓਏ, ਜਾਂ ਤਾਂ ਉਹਨੂੰ ਵਧਾ ਚੜ੍ਹਾ ਕੇ ਕਹਿਣਗੇ ਜਾਂ ਉਹਨੂੰ ਜਮਾਂ ਹੀ ਘਟਾ ਕੇ ਕਹਿਣਗੇ।
ਤੇ ਕਈ ਕਈ ਬੰਦੇ ਇਹਨੂੰ ਦਿਲ ਤੇ ਲਾ ਜਾਂਦੇ ਨੇ, ਯਾਰ ਮੇਰਾ ਪਾਇਆ ਹੋਇਆ ਕੱਪੜਾ ਸੱਚੀਓ ਨਹੀਂ ਵਧੀਆ ਨਹੀਂ ਹੋਣਾ, ਹੈ ਨਾ, ਇਹ ਚੰਗਾ ਨਹੀਂ ਹੋਣਾ। ਨਾ ਯਾਰ, ਤੁਹਾਡੇ ਦਿਲ ਨੂੰ ਜਚ ਰਿਹਾ ਨਾ, ਤੁਹਾਡੇ ਦਿਲ 'ਚ ਮਾੜਾ ਜਿਹਾ ਵੀ ਆ ਗਿਆ ਕਿ ਹਾਂ ਯਾਰ ਵੀ ਕਿਤੇ ਸੱਚੀਓ ਮੇਰਾ ਕੱਪੜਾ ਮਾੜਾ, ਤਾਂ ਤੁਹਾਡੇ ਮੰਨ ਲਾ ਕਿ ਜੋ ਹੋਰ ਉਹ ਤੋਂ ਮਹਿੰਗੇ ਤੋਂ ਮਹਿੰਗਾ ਪਾ ਲਓ, ਫਿਰ ਤੁਸੀਂ ਲੋਕਾਂ ਨੂੰ ਸੰਤੁਸ਼ਟ ਕਰ ਦੋਗੇ? ਨਹੀਂ ਹੁੰਦੇ। ਤੁਸੀਂ ਕਿਸੇ ਵਿਆਹ 'ਤੇ ਜਾਂਦੇ ਹੋ, ਉੱਥੇ ਵੀ ਲੋਕ ਘਾਟ ਕੱਢ ਆਉਂਦੇ ਨੇ ਯਾਰ, ਵਿੱਚੇ ਮੈਂ ਵੀ ਹੋਊਂਗਾ ਕਿ ਯਾਰ ਆਹ ਚੀਜ਼ ਨਹੀਂ ਸਵਾਦ ਬਣੀ ਵੀ ਤੀ। ਉਹ ਯਾਰ ਇੱਕ ਚੀਜ਼ ਨਹੀਂ ਸਵਾਦ ਬਣੀ ਹੋਈ ਸੀ, ਜਿਹੜੀਆਂ ਬਾਕੀ ਚੀਜ਼ਾਂ ਸਵਾਦ ਬਣੀਆਂ ਹੋਈ ਸੀ 10, ਉਹਨਾਂ ਦੀ ਤਾਂ ਤੂੰ ਤਾਰੀਫ ਕੀਤੀ ਨਹੀਂ, ਜੋ ਨਹੀਂ ਵਧੀਆ ਬਣਿਆ ਹੋਇਆ ਸੀ ਉਹਦੀ ਤੂੰ ਉਹ ਕਰਤਾ ਕਿ ਹਾਂ ਯਾਰ ਆਹ ਵਧੀਆ ਨਹੀਂ ਬਣਿਆ ਹੋਇਆ ਸੀ। ਚਲੋ ਮੰਨ ਲਓ ਕਿ ਇੱਕ ਬੰਦੇ ਨੂੰ ਉਹ ਚੀਜ਼ ਵਧੀਆ ਨਹੀਂ ਲੱਗੀ, ਬਾਕੀ ਖਬਰਾਂ 10 ਨੂੰ ਉਹ ਵਧੀਆ ਲੱਗੀ ਹੋਵੇ। ਹਮੇਸ਼ਾ ਇਹ ਸੋਚ ਕੇ ਚੱਲੋ ਯਾਰ ਕਿ ਇੱਕ ਨੂੰ ਮੇਰੀ ਪੱਗ ਨਹੀਂ ਠੀਕ ਲੱਗੀ, ਇੱਕ ਨੂੰ ਮੇਰੇ ਬੂਟ ਨਹੀਂ ਠੀਕ ਲੱਗੇ, ਇੱਕ ਨੂੰ ਸ਼ਰਟ ਨਹੀਂ ਠੀਕ ਲੱਗੀ, ਬਾਕੀ 10 ਨੂੰ ਖਬਰਾਂ ਲੱਗੇ ਹੋਣ, ਹੈ ਨਾ। ਤੁਹਾਡੇ ਪਰਿਵਾਰ ਨੂੰ ਲੱਗ ਰਹੇ ਨੇ, ਪਹਿਲਾਂ ਪਰਿਵਾਰ 'ਚ ਸਲਾਹ ਲਓ ਯਾਰ ਕਿ ਮੈਂ ਤਿਆਰ ਹੋਇਆ, ਮੇਰੇ 'ਚ ਕੋਈ ਕਮੀ ਪੇਸ਼ੀ ਲੱਗਦੀ ਹੈ? ਜੇ ਕੋਈ ਕਮੀ ਪੇਸ਼ੀ ਹੋਊਗੀ, ਤੁਹਾਡਾ ਪਰਿਵਾਰ ਵੀ ਤਾਂ ਦੱਸੂ ਯਾਰ ਕਿ ਹੈ ਨਾ ਇੱਥੋਂ ਤੇਰਾ ਮੰਨ ਲਾ ਕਿ ਠੀਕ ਨਹੀਂ ਲੱਗ ਰਿਹਾ। ਮੰਨ ਲਓ ਕਿ ਮੇਰਾ ਸਿਰ ਨੰਗਾ, ਤਾਂ ਮੇਰਾ ਪਰਿਵਾਰ ਦੱਸੂ ਨਹੀਂ ਕਿ ਯਾਰ ਤੇਰਾ ਸਿਰ ਨੰਗਾ, ਹੈ ਨਾ, ਮੈਂ ਢਕੂੰਗਾ। ਇੱਦਾਂ ਹੀ ਜੇ ਤੁਹਾਡੇ 'ਚ ਕੋਈ ਘਾਟ ਲੱਗਦੀ ਹੋਊਗੀ, ਤੁਹਾਡਾ ਪਰਿਵਾਰ ਕਹੂਗਾ ਯਾਰ ਕਿ ਆਹ ਸ਼ਰਟ ਨਾਲ ਆਹ ਪੱਗ ਨਹੀਂ ਮੈਚ ਕਰਦੀ, ਹੈ ਨਾ। ਇੱਦਾਂ ਮੰਨ ਲਾ ਵੀ ਤੁਹਾਨੂੰ ਪਹਿਲਾਂ ਤੁਹਾਡਾ ਪਰਿਵਾਰ ਇਹ ਦੱਸੂਗਾ ਚੰਗਾ ਮਾੜਾ। ਲੋਕਾਂ ਦਾ ਜੋ ਦੱਸਿਆ ਹੋਇਆ ਚੰਗਾ ਮਾੜਾ ਹੋਊਗਾ, ਉਹ ਸੱਚ ਨਹੀਂ ਹੁੰਦਾ। ਸੱਚ ਉਹਨਾਂ ਦਾ ਹੋਊਗਾ ਜਿਹੜੇ ਤੁਹਾਡੀ ਕੇਅਰ ਕਰਦੇ ਹੋਣਗੇ, ਤੁਹਾਡੀ ਫਿਕਰ ਕਰਦੇ ਹੋਣਗੇ, ਜਾਂ ਤੁਹਾਡੇ ਦੋਸਤ ਮਿੱਤਰ ਹੋਣਗੇ, ਉਹ ਵੀ ਜਿਹੜੇ ਪੱਕੇ ਹੋਣਗੇ, ਸੱਚੇ ਹੋਣਗੇ। ਬਾਕੀ ਤਾਂ ਮੰਨ ਲਾ ਕਿ ਇੱਥੇ ਤੁਸੀਂ ਦੋ ਕਦਮ ਪਿੱਛੋਂ ਪੱਟ ਲਓ ਮੰਨ ਲਾ, ਜਾਂ ਦੋ ਕਦਮ ਕਿਤੇ ਉੱਥੋਂ ਤੁਰ ਪਓ, ਕਿੱਥੇ ਖੜ੍ਹੇ ਹੁੰਦੇ ਹੋ ਮਹਿਫਲ 'ਚ, ਤੁਹਾਡੀਆਂ ਗੱਲਾਂ ਤੁਹਾਡੇ ਤੁਰਨ ਤੋਂ ਨਾਲ ਦੀ ਨਾਲ ਸਟਾਰਟ ਹੋ ਜਾਂਦੀਆਂ ਨੇ। ਗੱਲਾਂ ਦਾ ਤਾਂ ਉਹਨਾਂ 'ਚ ਦਮ ਹੁੰਦਾ ਕਿ ਤੁਹਾਡੇ ਮੂੰਹ 'ਤੇ ਕਹਿ ਸਕਣ ਕਿ ਹਾਂ ਯਾਰ ਵੀ ਐਂ ਤੀ, ਜਾਂ ਚੁਗਲੀਆਂ ਕਰਨੀਆਂ ਨੇ, ਉਹ ਤੁਹਾਡੇ ਮੂੰਹ 'ਤੇ ਕਹਿਣ ਕਿ ਆਹ ਬੰਦੇ 'ਚ ਆਹ ਕਮੀਆਂ ਨੇ। ਨਾਲੇ ਇਹ ਵੀ ਪਤਾ ਹੁੰਦਾ ਅਗਲੇ ਨੂੰ ਕਿ ਪਤਾ ਇਹਨੂੰ ਲੱਗ ਜਾਣਾ, ਪਰ ਉੱਥੇ ਆ ਜਾਂਦਾ ਗੱਲ ਇਹ ਕਿ ਯਾਰ ਤੈਨੂੰ ਕੌਣ ਕਹਿੰਦਾ, ਸਬੂਤ ਲਿਆ। ਤੇ ਉਸ ਗੱਲ 'ਚ ਦੂਜਾ ਬੰਦਾ ਬੁਰੇ ਪੈ ਜਾਂਦਾ ਕਿ ਹਾਂ ਯਾਰ ਜੇ ਆਪਾਂ ਨੂੰ ਜੇ ਕੋਈ ਗੱਲ ਕੋਈ ਦੱਸ ਵੀ ਦਿੰਦਾ ਤਾਂ ਉਹਦੇ 'ਚ ਆਪਾਂ ਅਗਲੇ ਦਾ ਨਾਮ ਨਹੀਂ ਲੈ ਸਕਦੇ ਹੁੰਦੇ। ਕਾਫੀ ਗੱਲਾਂ ਹੁੰਦੀਆਂ ਨੇ। ਬਾਕੀ ਮੈਂ ਤਾਂ ਇਹ ਕਹਿਣਾ ਕਿ ਯਾਰ ਜ਼ਿੰਦਗੀ ਦਾ ਆਨੰਦ ਮਾਣੋ, ਜਿਹਨੂੰ ਜੋ ਪਾਉਣਾ ਚੰਗਾ ਲੱਗਦਾ, ਖਾਣਾ ਚੰਗਾ ਲੱਗਦਾ, ਉੱਦਾਂ ਦਾ ਕਰੋ। ਯਾਰ ਫਰਜ਼ ਕਰੋ, ਹੈ ਨਾ, ਕਈ ਵਾਰ ਤੁਹਾਡਾ ਹੱਥ ਤੰਗ ਹੁੰਦਾ, ਜਿਵੇਂ ਮੰਨ ਲਓ ਤੁਸੀਂ ਸੋਚਦੇ ਹੋ ਯਾਰ ਆਪਣੇ ਲਵੇ ਉਹ ਜਗ੍ਹਾ ਪਈ ਆ, ਪਲਾਟ ਪਿਆ, ਉਹਨੂੰ ਵੇਚ ਦਈਏ। ਫਿਰ ਤੁਸੀਂ ਸੋਚਦੇ ਹੋ ਯਾਰ ਲੋਕ ਕੀ ਕਹਿਣਗੇ। ਉਹ ਯਾਰ ਲੋਕ ਕੀ ਕਹਿਣਗੇ, ਲੋਕਾਂ ਦਾ ਕੀ, ਲੋਕਾਂ ਦੇ ਕਹਿਣ ਦਾ ਕੀ ਆ? ਲੋਕਾਂ ਨੇ ਤਾਂ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ। ਜੇ ਮੰਨ ਲਓ ਤੁਸੀਂ ਥੋੜ੍ਹਾ ਜਿਹਾ ਵੱਧ ਖਰਚ ਕਰ ਰਹੇ ਹੋ, ਇਹ ਸਾਲਾ ਹੁਣ ਇਹ ਮੰਨ ਲਾ ਕਿ ਖੁੱਲ੍ਹੇ ਉਡਾ ਰਿਹਾ, ਇਹ ਕੁਛ ਨਾ ਕੁਛ ਵੇਚੂ। ਜੇ ਤੁਸੀਂ ਮੰਨ ਲਾ ਥੋੜ੍ਹਾ ਜਿਹਾ ਖਰਚਾ ਦੇਖ ਕੇ ਕਰਦੇ ਹੋ, ਕੰਮ ਕਾਰ ਕਰਦੇ ਹੋ, ਇਹ ਸਾਲਾ ਸੂਮ ਆ, ਹੈ ਨਾ, ਉਹ ਟਿਕਣ ਦਿੰਦੇ ਨੇ ਲੋਕ? ਉਹ ਕਹਿੰਦੇ ਨੇ ਫਿਰ ਇਹ ਬੰਦਾ ਰੁਪਈਆ ਨਹੀਂ ਖਰਚਦਾ, ਜਿਹੜਾ ਥੋੜ੍ਹਾ ਜਿਹਾ ਕਿਰਤ ਕਰਦਾ ਜਾਂ ਕੰਮ ਕਰਦਾ, ਇਹ ਸਾਲਾ ਸੂਮ ਆ, ਹੈ ਨਾ। ਯਾਰ ਲੋਕਾਂ ਦੀ ਪਰਵਾਹ ਛੱਡੋ, ਠੀਕ ਆ। ਜਦੋਂ ਉਹ ਚੀਜ਼ ਤੁਸੀਂ ਖਰੀਦੀ ਸੀਗੀ ਜਿਸ ਨੂੰ ਵੇਚਣ ਬਾਰੇ ਤੁਸੀਂ ਸੋਚਿਆ ਕਿ ਮੈਂ ਪਲਾਟ ਵੇਚ ਕੇ ਆਪਣਾ ਥੋੜ੍ਹਾ ਜਿਹਾ ਕੰਮ ਠੀਕ ਕਰ ਲਾਂ, ਉਦੋਂ ਲੋਕਾਂ ਤੋਂ ਇਹ ਸੋਚਿਆ ਸੀ ਕਿ ਲੋਕ ਕੀ ਕਹਿਣਗੇ? ਉਦੋਂ ਵੀ ਨਹੀਂ ਨਾ ਸੋਚਿਆ ਹੁੰਦਾ, ਤਾਂ ਫਿਰ ਜਦੋਂ ਉਹਨੂੰ ਵੇਚਣਾ ਤਾਂ ਵੀ ਨਾ ਸੋਚੋ। ਤੁਸੀਂ ਆਪਣਾ ਮੰਨ ਲਾ ਕਿ ਤੁਹਾਡਾ ਕੰਮ ਠੀਕ ਆ ਰਿਹਾ ਨਾ ਉਹਨੂੰ ਵੇਚ ਕੇ, ਫਿਰ ਲੋਕਾਂ ਦੀ ਕਾਹਦੀ ਪਰਵਾਹ?
ਕਈ ਕਈ ਲੋਕ ਹੁੰਦੇ ਨੇ ਹਨਾ, ਉਹ ਚੀਜ਼ ਨੂੰ ਰੌਲਾ ਪਾ ਕੇ ਨਹੀਂ ਵੇਚਦੇ। ਉਹ ਸੋਚਦੇ ਨੇ ਯਾਰ ਕਿ ਲੋਕ ਪਤਾ ਨਹੀਂ ਗੱਲਾਂ ਬਣਾਉਣਗੇ। ਉਹ ਯਾਰ ਜਦੋਂ ਤੁਸੀਂ ਉਹ ਚੀਜ਼ ਵੇਚਤੀ, ਫਿਰ ਵੀ ਤਾਂ ਲੋਕਾਂ ਨੂੰ ਪਤਾ ਲੱਗੂਗਾ ਹਨਾ ਵੀ ਇਹਨੇ ਆਹ ਚੀਜ਼ ਵੇਚਤੀ। ਮੰਨ ਲਓ ਪ੍ਰਾਪਰਟੀ ਆ ਕੋਈ, ਆਪਾਂ ਕਈ ਬੰਦੇ ਮੰਨ ਲਾ ਕਿ ਉਹਨੂੰ ਸੰਗਦੇ ਸੰਗਦੇ ਨਹੀਂ, ਗੱਲਾਂ ਨਹੀਂ ਕਰਦੇ, ਜਾਂ ਕਾਫੀ ਬੰਦਿਆਂ ਨੂੰ ਕਹਿੰਦੇ ਨੇ ਵੀ ਅਸੀਂ ਆਹ ਚੀਜ਼ ਵੇਚਣੀ ਆ। ਉਹ ਚੀਜ਼ ਵਿਕੀ ਤੋਂ ਬਾਅਦ ਵੀ ਤਾਂ ਪਤਾ ਲੱਗਦਾ, ਉੱਥੇ ਤੁਹਾਡਾ ਫਾਇਦਾ ਨਹੀਂ ਹੁੰਦਾ, ਨੁਕਸਾਨ ਹੁੰਦਾ, ਕਿਉਂਕਿ ਜ਼ਿਆਦਾ ਲੋਕਾਂ ਨੂੰ ਪਤਾ ਲੱਗੂਗਾ ਤਾਂ ਹਨਾ ਉਹ 'ਤੇ ਜੋ ਰੇਟ ਹੋਊਗਾ ਮੰਨ ਲਾ ਉਹ ਵਧੂਗਾ। ਜੇ ਤੁਸੀਂ ਲੁਕ ਛਿਪ ਕੇ ਵੇਚੋਗੇ ਤਾਂ ਉਹ ਘਟੂਗਾ। ਅਤੇ ਯਾਰ ਉਹ ਕਿੰਨਾ ਕੁ ਟਾਈਮ ਲੁਕਿਆ ਰਹਿ ਜੂਗਾ? ਜੋ ਤੁਸੀਂ ਵੇਚਤਾ ਜਾਂ ਖਰੀਦਿਆ, ਉਹਦਾ ਪਤਾ ਲੱਗ ਹੀ ਜਾਂਦਾ, ਠੀਕ ਆ। ਬਾਕੀ ਕੋਈ ਵੀ ਬੰਦਾ ਨਾ ਆਪਣੇ ਦਮ 'ਤੇ ਸਭ ਕੁਛ ਕਰਦਾ। ਗੱਲਾਂ ਕਰਨੀਆਂ ਸੌਖੀਆਂ ਨੇ, ਕਹਿਣਾ ਸੌਖਾ ਏ, ਕਰਨਾ ਬਹੁਤ ਔਖਾ, ਠੀਕ ਆ। ਜ਼ਿੰਦਗੀ 'ਚ ਸੰਘਰਸ਼ ਕਰੋ, ਨਜ਼ਾਰੇ ਲਓ, ਆਨੰਦ ਮਾਣੋ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ ਚੈਨਲ ਨੂੰ, ਵੱਧ ਤੋਂ ਵੱਧ ਦੇਖਿਆ ਕਰੋ। ਧੰਨਵਾਦ ਬਾਈ, ਹੈ ਨਾ।